ਸ਼ਹਿਰ ਦੇ ਮੇਨ ਸ਼ਹਿਰ ਦੇ ਅੰਦਰ ਦਾਖਲ ਹੋਣ ਦੇ ਵਾਸਤੇ ਚਾਰ ਦਰਵਾਜ਼ੇ ਸਨ, ਪੰਜ ਸੌ ਸੱਤਰ ਬੁਰਜ ਸਨ ਤੇ ਸਾਰੇ ਸ਼ਹਿਰ ਦੇ ਆਲੇ ਦੁਆਲੇ ਨਾ ਇੱਕ ਬੜੀ ਡੂੰਘੀ ਖਾਈ ਪੁੱਟੀ ਹੋਣੀ, ਇਸ ਵਾਸਤੇ ਵੀ ਕੋਈ ਦੁਸ਼ਮਣ ਹਮਲਾ ਨਾ ਕਰ ਸਕੇ। ਤੇ ਉਹ ਖਾਈ ਜਿਹੜੀ ਸੀ ਨਾ, ਕਹਿੰਦੇ ਉਹ ਵੀ ਕਹਿੰਦੇ ਵੀ ਸੱਠ ਫੁੱਟ ਤੇ ਡੂੰਘੀ ਹੁੰਦੀ ਸੀ ਤੇ ਪੰਤਾਲੀ ਫੁੱਟ ਚੌੜੀ ਸੀ ਉਹ ਖਾਈ। ਇਸ ਧਰਤੀ ਤੇ ਕਹਿੰਦੇ ਕਿਸੇ ਸਮੇਂ ਜੈਨ ਮਤ ਦਾ ਵੱਡਾ ਸਮਾਗਮ ਹੋਇਆ, ਬੋਧੀਆਂ ਦਾ ਵੱਡਾ ਸਮਾਗਮ ਹੋਇਆ ਤੇ ਦੋ ਵੱਡੇ ਅਰਥ ਸ਼ਾਸਤਰੀ ਇਸ ਧਰਤੀ ਤੇ ਪੈਦਾ ਹੋਏ। ਉਸ ਤੋਂ ਬਾਅਦ ਇਤਿਹਾਸ ਕਹਿੰਦਾ ਜਦੋਂ ਪੰਦਰਾਂ ਸੌ ਚਾਰ ਈਸਵੀ ਆਈ, ਕਿਵੇਂ ਇਹ ਧਰਤੀ ਭਾਗਾਂ ਵਾਲੀ ਬਣੀ, ਪਟਨਾ ਸਾਹਿਬ ਦੀ ਧਰਤੀ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ। ਜਦੋਂ ਪੰਦਰਾਂ ਸੌ ਚਾਰ ਈਸਵੀ ਆਈ ਨਾ, ਤੇ ਪੱਛਮ ਦੇ ਦਰਵਾਜ਼ੇ ਰਾਹੀਂ ਲਿਖਦੇ ਆ ਇਤਿਹਾਸਕਾਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਦਾਖਲ ਹੋਏ ਇਸ ਸ਼ਹਿਰ ਦੇ ਅੰਦਰ ਤੇ ਨਾਲ ਸਨ ਭਾਈ ਮਰਦਾਨਾ ਜੀ। ਲੋਕ ਆਪਣੇ ਆਪੋ ਆਪਣੇ ਕੰਮਾਂ ਦੇ ਵਿੱਚ ਮਸਤ ਸਨ, ਕੋਈ ਨਵੇਂ ਨਵੇਂ ਕੱਪੜੇ ਪਾ ਕੇ ਘੁੰਮ ਰਿਹਾ ਸੀ, ਕੋਈ ਖਾਣ ਦੇ ਵਿੱਚ ਮਸਤ ਸੀ, ਕੋਈ ਨੱਚਣ ਗਾਉਣ ਦੇ ਵਿੱਚ ਮਸਤ ਸੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਿਹਾ ਭਾਈ ਮਰਦਾਨਾ ਜੀ ਨੇ, ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਇਵੇਂ ਲੱਗਦਾ ਜਿਵੇਂ ਇਸ ਧਰਤੀ ਦੇ ਲੋਕਾਂ ਨੂੰ ਰੱਬ ਭੁੱਲਿਆ ਹੋਵੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮਰਦਾਨਿਆ ਭਾਈ ਮਨੁੱਖਾ ਜਨਮ ਦੀ ਕੀਮਤ ਹਰ ਇੱਕ ਬੰਦਾ ਨਹੀਂ ਸਮਝ ਸਕਦਾ। ਜਦੋਂ ਰੱਬੀ ਬਾਣੀ ਪੜ੍ਹੋਗੇ ਨਾ ਤੇ ਕਬੀਰ ਸਾਹਿਬ ਦਾ ਵਚਨ ਆਉਂਦਾ ਹੈ, ਕਬੀਰ ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਬਾਬਾ ਕਬੀਰ ਸਾਹਿਬ ਕਹਿੰਦੇ ਜਿਵੇਂ ਇੱਕ ਅੰਨ੍ਹਾ ਮਨੁੱਖ ਕਿਸੇ ਰਸਤੇ ਤੇ ਤੁਰਿਆ ਜਾਂਦਾ ਨਾ, ਤੇ ਤੁਰਦਿਆਂ ਤੁਰਦਿਆਂ ਕਹਿੰਦੇ ਵੀ ਰਸਤੇ ਵਿੱਚ ਹੀਰੇ ਮੋਤੀ ਖਿਲਰੇ ਪਏ ਹੋਣ ਵਿਖਰੇ, ਤੇ ਅੰਨ੍ਹੇ ਮਨੁੱਖ ਦੇ ਪੈਰਾਂ 'ਚ ਜਦੋਂ ਉਹ ਹੀਰੇ ਮੋਤੀ ਵੱਜਦੇ ਆ ਨਾ, ਤੇ ਅੱਖਾਂ ਤੋਂ ਅੰਨ੍ਹਾ ਹੈ, ਜੋਤ ਨਹੀਂ ਹੈ, ਤੇ ਸਾਹਿਬ ਕਹਿੰਦੇ ਐਵੇਂ ਲੱਗਦਾ ਉਸ ਬੰਦੇ ਨੂੰ ਵੀ ਜਿਵੇਂ ਕੋਈ ਕੰਕਰ ਪੱਥਰ ਵੱਜ ਰਹੇ ਹੋਣ। ਇੱਦਾਂ ਫਿਰ ਸਮਝਾਇਆ ਕਬੀਰ ਸਾਹਿਬ ਨੇ ਬਾਣੀ ਦੇ ਅੰਦਰ, ਭਾਈ ਜਿਵੇਂ ਅੰਨ੍ਹੇ ਮਨੁੱਖ ਨੂੰ ਹੀਰੇ ਮੋਤੀਆਂ ਦੀ ਪਰਖ ਨਹੀਂ ਹੁੰਦੀ, ਤੇ ਐਵੇਂ ਜਿਹੜਾ ਬੰਦਾ ਅਕਲ ਕਰਕੇ ਅੰਨ੍ਹਾ ਹੁੰਦਾ, ਜਿਹੜੇ ਬੰਦੇ ਕੋਲ ਗੁਰੂ ਦਾ ਗਿਆਨ ਨਹੀਂ ਹੁੰਦਾ ਨਾ ਭਾਈ, ਨਹੀਂ ਤੇ ਇੱਕ ਇੱਕ ਸਵਾਸ ਨਾ ਬੜਾ ਕੀਮਤੀ ਆ। ਤੇ ਕਬੀਰ ਸਾਹਿਬ ਕਹਿੰਦੇ ਭਾਈ ਇਹਨਾਂ ਸਵਾਸਾਂ ਦੀ ਕੀਮਤ ਵੀ ਫਿਰ ਬੰਦੇ ਨੂੰ ਸਮਝ ਨਹੀਂ ਪੈਂਦੀ ਜਦੋਂ ਗੁਰੂ ਦਾ ਗਿਆਨ ਨਾ ਹੋਵੇ, ਅਕਲ ਕਰਕੇ ਜਦੋਂ ਅੰਨ੍ਹਾ ਹੋਵੇ ਬੰਦਾ, ਕਿਉਂਕਿ ਰੱਬੀ ਬਾਣੀ ਨੇ ਕਿਹਾ, ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮਹੁ ਉਥੇ ਜਾਹੇ।
ਰੱਬੀ ਬਾਣੀ ਨੇ ਕਿਹਾ, ਭਾਈ ਉਹ ਲੋਕ ਅੰਨੇ ਨਹੀਂ ਜਿਨ੍ਹਾਂ ਕੋਲ ਅੱਖਾਂ ਦੀ ਨਜ਼ਰ ਨਹੀਂ, ਅਸਲ ਦੇ ਵਿੱਚ ਉਹ ਲੋਕ ਅੰਨੇ ਹਨ ਜਿਨ੍ਹਾਂ ਕੋਲ ਗੁਰੂ ਦਾ ਗਿਆਨ ਨਹੀਂ ਤੇ ਗੁਰੂ ਦੀ ਸਮਝ ਨਹੀਂ। ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਐਵੇਂ ਲੱਗਦਾ ਜਿਵੇਂ ਇਸ ਨਗਰ ਦੇ ਲੋਕਾਂ ਨੂੰ ਰੱਬ ਭੁੱਲਿਆ ਹੋਏ। ਕਹਿੰਦੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਸਮਝਾਉਣ ਵਾਸਤੇ ਇੱਕ ਲਾਲ ਦਿੱਤਾ ਉਸ ਧਰਤੀ ਤੇ, ਜਿਹੜੀ ਤੁਸੀਂ ਘਟਨਾ ਸੁਣਦੇ ਹੋ ਨਾ ਵੀ ਇੱਕ ਲਾਲ ਦਿੱਤਾ ਮਰਦਾਨਾ ਜੀ ਨੂੰ। ਇਹ ਪਟਨਾ ਸਾਹਿਬ ਦੀ ਧਰਤੀ ਤੇ ਵਾਪਰਿਆ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਹੋਣਾ। ਕਹਿੰਦੇ ਵੀ ਇੱਕ ਲਾਲ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਰਦਾਨਾ ਜੀ ਨੂੰ ਵੀ ਜਾਓ ਭਾਈ ਨਗਰ ਦੇ ਅੰਦਰ ਇਹ ਲਾਲ ਨੂੰ ਵੇਚ ਕੇ ਆਓ ਤੇ ਕੁਝ ਭੋਜਨ ਪ੍ਰਸ਼ਾਦਾ ਲੈ ਕੇ ਆਓ। ਕਹਿੰਦੇ ਮਰਦਾਨਾ ਜੀ ਗਏ, ਕਿਸੇ ਕੱਪੜੇ ਵਾਲੇ ਕੋਲ ਕਿਹਾ ਤੇ ਉਹਨੇ ਕਿਹਾ ਵੀ ਮੈਂ ਕੀ ਕਰਨਾ ਇਹ ਪੱਥਰ ਦਾ, ਦੋ ਗਜ ਕੱਪੜਾ ਲੈ ਜਾ ਭਾਈ ਜੇ ਨਹੀਂ ਮੰਨਦਾ। ਕਿਸੇ ਸਬਜ਼ੀ ਵਾਲੇ ਕੋਲ ਗਿਆ, ਉਹਨੇ ਕਿਹਾ ਵੀ ਦੋ ਚਾਰ ਗਾਜਰਾਂ ਮੂਲੀਆਂ ਲੈ ਜਾ, ਇਹ ਪੱਥਰ ਮੇਰੇ ਕੋਈ ਕੰਮ ਨਹੀਂ। ਕਹਿਣ ਲੱਗੇ ਮਠਿਆਈ ਦੀ ਦੁਕਾਨ ਤੇ ਗਿਆ, ਉਹਨੇ ਵੀ ਇਨਕਾਰ ਕਰ ਦਿੱਤਾ ਤੇ ਹੱਕ ਧਾਰ ਕੇ ਭਾਈ ਮਰਦਾਨਾ ਵਾਪਸ ਆਇਆ ਬਾਬੇ ਕੋਲ। ਬਾਬੇ ਨਾਨਕ ਨੂੰ ਕਿਹਾ, ਬਾਬਾ ਜੀ ਲੋਕ ਇਹਨੂੰ ਪੱਥਰ ਦੱਸਦੇ ਨੇ ਪੱਥਰ, ਕੋਈ ਦੋ ਚਾਰ ਗਾਜਰਾਂ ਮੂਲੀਆਂ ਮੁੱਲ ਪਾ ਰਿਹਾ, ਕੋਈ ਫਿਰ ਇਸ ਨੂੰ ਕਹਿ ਰਿਹਾ ਵੀ ਇਹਦਾ ਦੋ ਗਜ ਕੱਪੜਾ ਲੈ ਜਾ। ਕਿਸੇ ਮਠਿਆਈ ਵਾਲੇ ਨੇ ਇਨਕਾਰ ਕਰ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਰਦਾਨਿਆ ਜਿਵੇਂ ਤੈਨੂੰ ਕਿਹਾ ਨਾ ਭਾਈ ਮਨੁੱਖਾ ਜਨਮ ਦੀ ਕੀਮਤ ਹਰ ਬੰਦਾ ਨਹੀਂ ਜਾਣਦਾ, ਤੂੰ ਜਾ ਨਗਰ ਦੇ ਅੰਦਰ ਇੱਕ ਬੰਦਾ ਰਹਿੰਦਾ ਸਾਲਸ ਰਾਏ ਜੌਹਰੀ, ਜਿਹੜਾ ਹੀਰੇ ਮੋਤੀਆਂ ਦੀ ਪਰਖ ਕਰਦਾ, ਜੌਹਰੀ ਆ, ਵਪਾਰੀ ਆ ਹੀਰੇ ਮੋਤੀਆਂ ਦਾ, ਉਹਦੇ ਕੋਲ ਜਾ, ਉਹਨੂੰ ਇਹਦੀ ਪਰਖ ਆ। ਕਹਿੰਦੇ ਗਏ ਮਰਦਾਨਾ ਜੀ, ਜਦੋਂ ਸਾਲਸ ਰਾਏ ਜੌਹਰੀ ਨੂੰ ਦਿਖਾਇਆ ਨਾ ਉਹ ਜਾ ਕੇ ਲਾਲ, ਕਹਿੰਦੇ ਵੀ ਸਾਲਸ ਰਾਏ ਜੌਹਰੀ ਬੜਾ ਹੈਰਾਨ ਹੋਇਆ। ਕਹਿੰਦੇ ਮੱਥੇ ਨਾਲ ਮੱਥਾ ਟੇਕਿਆ ਉਸ ਲਾਲ ਨੂੰ ਤੇ ਸੌ ਰੁਪਈਆ ਦਿੱਤਾ ਭਾਈ ਮਰਦਾਨਾ ਜੀ ਨੂੰ। ਸੌ ਰੁਪਈਆ ਦੇ ਕੇ ਕਹਿਣ ਲੱਗਿਆ ਵੀ ਲਓ ਭਾਈ, ਤੇ ਨਾਲ ਭਾਈ ਮਰਦਾਨੇ ਨੂੰ ਕਿਹਾ ਵੀ ਮੁੱਲ ਨਹੀਂ ਹੈ ਇਸ ਲਾਲ ਦਾ ਕੋਈ, ਮੈਂ ਤੇ ਇਹਦੀ ਦਰਸ਼ਨੀ ਭੇਟਾ ਦਿੱਤੀ ਹੈ, ਸਿਰਫ ਦਰਸ਼ ਕਰ ਦਰਸ਼ਨ ਕਰਨ ਦੀ ਭੇਟਾ ਇਹਦੀ ਸੌ ਰੁਪਈਆ ਭਾਈ, ਇੰਨਾ ਕੀਮਤੀ ਆ। ਕਿਉਂਕਿ ਪਾਰਖੂ ਸੀ ਨਾ ਬੰਦਾ ਹੀਰੇ ਮੋਤੀਆਂ ਦਾ, ਲਾਲਾਂ ਦਾ। ਜਦੋਂ ਉਹਨੇ ਕਿਹਾ ਨਾ ਵੀ ਮੇਰੇ ਉਸਤਾਦ ਨੇ ਦੱਸਿਆ ਸੀ ਵੀ ਇਸ ਤਰੀਕੇ ਦਾ ਲਾਲ ਮਿਲੇ ਨਾ, ਪਾਰਖੂ ਬੰਦਾ ਸੀ ਵੀ ਬੜਾ ਕੀਮਤੀ ਹੋਣਾ। ਕਹਿਣ ਲੱਗੇ ਵੀ ਪਰਖ ਕੀਤੀ ਫਿਰ ਸਾਲਸ ਰਾਏ ਜੌਹਰੀ ਨੇ ਤੇ ਸੌ ਰੁਪਈਆ ਭੇਟਾ ਦਿੱਤੀ ਮਰਦਾਨਾ ਜੀ ਨੂੰ ਵੀ ਦਰਸ਼ਨੀ ਭੇਟਾ ਇਸ ਲਾਲ ਦੀ, ਇਹ ਮੁੱਲ ਨਹੀਂ, ਇਸ ਲਾਲ ਇਸ ਲਾਲ ਦੀ ਕੋਈ ਕੀਮਤ ਨਹੀਂ ਪੈ ਸਕਦੀ। ਕਹਿੰਦੇ ਭਾਈ ਮਰਦਾਨਾ ਜੀ ਨਾ ਉਹ ਸੌ ਰੁਪਈਆ ਲੈ ਕੇ ਬਾਬੇ ਨਾਨਕ ਕੋਲੇ ਪਹੁੰਚੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਮਰਦਾਨਿਆ ਫਰੀ ਦਾ ਸੌ ਰੁਪਈਆ ਨਹੀਂ ਲੈਣਾ ਭਾਈ ਅਸੀਂ, ਤੈਨੂੰ ਕਿਹਾ ਸੀ ਲਾਲ ਵੇਚ ਕੇ ਆਉਣਾ ਤੇ ਤੂੰ ਭਾਈ ਏਦਾਂ ਪੈਸੇ ਲੈ ਕੇ ਆ ਗਿਆ ਸੌ ਰੁਪਈਏ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਜਾ ਮਰਦਾਨਿਆ, ਇਹ ਸੌ ਰੁਪਈਆ ਨਾ ਸਾਲਸ ਰਾਏ ਜੌਹਰੀ ਨੂੰ ਵਾਪਸ ਕਰਕੇ ਆ। ਕਹਿੰਦੇ ਜਦੋਂ ਭਾਈ ਮਰਦਾਨਾ ਜੀ ਗਏ ਨਾ ਵਾਪਸ, ਤੇ ਸਾਲਸ ਰਾਏ ਜੌਹਰੀ ਨੂੰ ਜਾ ਕੇ ਕਿਹਾ ਵੀ ਮੇਰਾ ਜਿਹੜਾ ਮੁਰਸ਼ਿਦ ਆ ਨਾ, ਮੇਰਾ ਜਿਹੜਾ ਗੁਰੂ ਆ, ਉਹ ਹੱਕ ਹਲਾਲ ਦੀ ਰੋਟੀ ਖਾਂਦਾ। ਇਹ ਨਹੀਂ ਭਾਈ ਅਸੀਂ ਲਾਲ ਦੀ ਜਿਹੜੀ ਆ ਨਾ ਉਹ ਦਰਸ਼ਨੀ ਭੇਟਾ ਨਹੀਂ ਲੈਣੀ, ਸੌ ਰੁਪਈਆ ਵੇਚਣ ਆਇਆ ਮੈਂ, ਤੂੰ ਖਰੀਦਦਾ ਤੇ ਗੱਲ ਦੱਸ, ਨਹੀਂ ਤੇ ਸੌ ਰੁਪਈਆ ਵਾਪਸ ਲੈ। ਕਹਿੰਦੇ ਲੈ ਨਹੀਂ ਰਿਹਾ ਸੀ ਸਾਲਸ ਰਾਏ ਜੌਹਰੀ, ਤੇ ਭਾਈ ਮਰਦਾਨਾ ਉਹ ਸੌ ਰੁਪਈਆ ਸੁੱਟ ਕੇ ਵਾਪਸ ਆ ਗਿਆ। ਸਾਲਸ ਰਾਏ ਜੌਹਰੀ ਬੜਾ ਹੈਰਾਨ ਹੋਇਆ ਵੀ ਇੱਕ ਤੇ ਇੰਨਾ ਕੀਮਤੀ ਲਾਲ ਇਹਦੇ ਕੋਲ, ਇੱਕ ਫਿਰ ਮੈਂ ਸੌ ਰੁਪਈਆ ਉਹਨਾਂ ਟਾਈਮਾਂ 'ਚ ਬੜੀ ਕੀਮਤ ਰੱਖਦਾ ਸੀ ਜੀ। ਉਹ ਬੜਾ ਹੈਰਾਨ ਹੋਇਆ ਵੀ ਸੌ ਰੁਪਈਆ ਵੀ ਵਾਪਸ ਕਰ ਗਏ, ਵੀ ਇਹਦਾ ਜਿਹੜਾ ਮੁਰਸ਼ਿਦ ਆ ਨਾ ਕੋਈ ਆਮ ਬੰਦਾ ਨਹੀਂ ਹੋਣਾ। ਭਾਈ ਮਰਦਾਨਾ ਜੀ ਨੇ ਕਿਹਾ ਨਾ ਵੀ ਸਾਨੂੰ ਤੇ ਭਾਈ ਭੋਜਨ ਪ੍ਰਸ਼ਾਦੇ ਕਰਕੇ ਲਾਲ ਵੇਚਣ ਆਏ ਸੀ, ਇਹ ਪੈਸੇ ਨਹੀਂ ਅਸੀਂ ਲੈਣੇ। ਕਹਿਣ ਲੱਗੇ ਆਪਣੇ ਨੌਕਰ ਨੂੰ ਕਿਹਾ ਅਦਰਕੇ ਨੂੰ ਸਾਲਸ ਰਾਏ ਜੌਹਰੀ ਨੇ ਵੀ ਜਾ ਭੋਜਨ ਪ੍ਰਸ਼ਾਦਾ ਤਿਆਰ ਕਰ, ਉੱਥੇ ਜਾ ਜਿੱਥੇ ਇਹਦਾ ਗੁਰੂ ਬੈਠਾ। ਭਾਈ ਮਰਦਾਨਾ ਜੀ ਆਏ ਤੇ ਸਾਲਸ ਰਾਏ ਜੌਹਰੀ ਦਾ ਨੌਕਰ ਆਇਆ ਅਦਰਕਾ ਮਗਰ ਮਗਰ ਆ ਕੇ ਬਾਬੇ ਨਾਨਕ ਨੂੰ ਮੱਥਾ ਟੇਕਿਆ, ਕੁਝ ਫਲ ਫਲੂਟ ਭੋਜਨ ਲੈ ਕੇ ਆਇਆ ਤੇ ਜਦੋਂ ਮਹਾਰਾਜ ਦੇ ਚਰਨ ਛੂਏ ਨਾ, ਕਹਿੰਦੇ ਵੀ ਗਿਆਨ ਹੋਇਆ ਅਦਰਕੇ ਨੂੰ, ਆਗਮ ਨਿਗਮ ਦੀ ਸੋਝੀ ਹੋਈ। ਤੇ ਇੰਨੇ ਨੂੰ ਕਹਿੰਦੇ ਫਿਰ ਸਾਲਸ ਰਾਏ ਜੌਹਰੀ ਆਇਆ। ਜਦੋਂ ਸਾਲਸ ਰਾਏ ਜੌਹਰੀ ਆਇਆ ਨਾ ਤੇ ਪੁੱਛਦਾ ਆਪਣੇ ਨੌਕਰ ਨੂੰ ਅਦਰਕੇ ਨੂੰ, ਕਹਿਣ ਲੱਗਿਆ ਵੀ ਕਿਸ ਤਰੀਕੇ ਦਾ ਇਹਦਾ ਗੁਰੂ? ਤੇ ਅਦਰਕਾ ਕਹਿੰਦਾ ਵੀ ਜੈਸਾ ਉਹ ਹੈ ਵੈਸਾ ਔਰ ਕੋਈ ਨਹੀਂ। ਕਹਿਣ ਲੱਗੇ ਸਾਲਸ ਰਾਏ ਜੌਹਰੀ ਨੂੰ ਕਹਿੰਦਾ ਅਦਰਕਾ ਵੀ ਇਹਦੇ ਗੁਰੂ ਦੀ ਨਜ਼ਰ, ਇਹਦੇ ਗੁਰੂ ਦੀ ਕਿਰਪਾ ਤੇ ਐਸੀ ਆ ਵੀ ਉਹਦੇ ਵਰਗਾ ਦੁਨੀਆ 'ਚ ਅੱਜ ਤੱਕ ਮੈਂ ਕੋਈ ਨਹੀਂ ਦੇਖਿਆ। ਫਿਰ ਆਉਂਦਾ ਸਾਲਸ ਰਾਏ ਜੌਹਰੀ ਦਰਸ਼ਨ ਕਰਨ, ਜਦੋਂ ਮੱਥਾ ਟੇਕਦਾ ਨਾ ਬਾਬੇ ਨਾਨਕ ਨੂੰ, ਅਦਰਕੇ ਨੂੰ ਤੇ ਗਿਆਨ ਹੋ ਗਿਆ ਪਰ ਸਾਲਸ ਰਾਏ ਜੌਹਰੀ ਨੂੰ ਕੋਈ ਗਿਆਨ ਨਾ ਹੋਇਆ। ਜਦੋਂ ਕੋਈ ਗਿਆਨ ਨਾ ਹੋਇਆ ਨਾ ਤੇ ਸਾਲਸ ਰਾਏ ਜੌਹਰੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਮੈਨੂੰ ਵੀ ਰੱਬ ਦੀ ਸੋਝੀ ਬਖਸ਼ੋ, ਦੀਦਾਰ ਬਖਸ਼ੋ ਉਸ ਮਾਲਕ ਦੇ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਕੰਮ ਕੀ ਕਰਦਾ? ਕਹਿੰਦਾ ਮਹਾਰਾਜ ਪਰਖ ਕਰਦਾ ਹੀਰੇ ਮੋਤੀਆਂ ਦੀ। ਤੇ ਬਾਬੇ ਨਾਨਕ ਨੇ ਕਿਹਾ ਵੀ ਅੱਜ ਤੱਕ ਹੀਰੇ ਮੋਤੀ ਪਰਖਦਾ ਰਿਹਾ ਕਿ ਜ਼ਿੰਦਗੀ ਵੀ ਪਰਖੀ ਆ ਕਿ ਨਾ, ਜੀਵਨ ਕਿੰਨਾ ਅਨਮੋਲ ਆ। ਸਾਲਸ ਰਾਏ ਜੌਹਰੀ ਕਹਿੰਦਾ ਨਹੀਂ ਮਹਾਰਾਜ, ਮੈਂ ਅੱਜ ਤੱਕ ਪੱਥਰ ਪਰਖਦਾ ਰਿਹਾ, ਜ਼ਿੰਦਗੀ ਨਹੀਂ ਪਰਖੀ।
ਜੀਵਨ ਨੂੰ ਨਹੀਂ ਜਾਣਿਆ, ਜ਼ਿੰਦਗੀ ਨੂੰ ਨਹੀਂ ਜਾਣਿਆ ਵੀ ਜ਼ਿੰਦਗੀ ਕਿੰਨੀ ਅਨਮੋਲ ਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵੀ ਤੂੰ ਪਰਖ ਸਿਖਾਉਂਦਾ ਰਿਹਾ ਨਾ ਤੇਰੇ ਨੌਕਰ ਨੂੰ ਅਦਰਕੇ ਨੂੰ ਹੀਰੇ ਮੋਤੀ ਪਰਖਣ ਦੀ, ਇਹਨੂੰ ਪਰਖ ਹੋ ਗਈ ਹੈ ਜ਼ਿੰਦਗੀ ਦੀ। ਜੇ ਸਮਝ ਲੈਣੀ ਆ ਨਾ, ਸੋਝੀ ਲੈਣੀ ਆ, ਤੂੰ ਫਿਰ ਇਸ ਅਦਰਕੇ ਨੂੰ ਮੱਥਾ ਟੇਕ। ਕਹਿੰਦੇ ਸਾਲਸ ਰਾਏ ਜੌਹਰੀ ਨੇ ਨਾ ਮੱਥਾ ਟੇਕਿਆ ਫਿਰ ਆਪਣੇ ਨੌਕਰ ਨੂੰ ਅਦਰਕੇ ਨੂੰ, ਆਪਣਾ ਹੰਕਾਰ ਛੱਡ ਕੇ, ਤੇ ਸਾਲਸ ਰਾਏ ਜੌਹਰੀ ਨੂੰ ਵੀ ਗਿਆਨ ਹੋਇਆ। ਫਿਰ ਉਹਨਾਂ ਬੇਨਤੀ ਕੀਤੀ, ਮਹਾਰਾਜ ਤੁਸੀਂ ਜਾਓ ਨਾ, ਇਸ ਧਰਤੀ ਤੇ ਰਹੋ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਰੇ ਸਨ, ਭਾਈ ਅਸੀਂ ਆਵਾਂਗੇ ਕਦੇ ਤੇ ਲੰਮਾ ਸਮਾਂ ਇਸ ਧਰਤੀ ਤੇ ਨਿਵਾਸ ਕਰਾਂਗੇ। ਫਿਰ ਕਹਿੰਦੇ ਪਰਤ ਕੇ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਲੈ ਕਰਕੇ ਨਾ ਅੱਠ ਪਾਤਸ਼ਾਹੀਆਂ ਤੱਕ, ਗੁਰੂ ਹਰਕ੍ਰਿਸ਼ਨ ਮਹਾਰਾਜ ਤੱਕ ਕਿਸੇ ਵੀ ਗੁਰੂ ਸਾਹਿਬ ਦੇ ਚਰਨ ਫਿਰ ਪਟਨਾ ਸਾਹਿਬ ਦੀ ਧਰਤੀ ਤੇ ਨਾ ਪਏ। ਪਰ ਸੰਗਤ ਜੁੜੀ ਹੋਈ ਸੀ ਗੁਰੂ ਨਾਲ, ਤੇ ਪਰਤ ਕੇ ਗੁਰੂ ਤੇਗ ਬਹਾਦਰ ਮਹਾਰਾਜ ਪਹੁੰਚੇ ਉਸ ਧਰਤੀ ਤੇ। ਫਿਰ ਮਾਤਾ ਨਾਨਕੀ ਜੀ ਨੂੰ ਲੈ ਕੇ, ਮਾਤਾ ਗੁਜਰੀ, ਭਾਈ ਦਿਆਲਾ ਜੀ ਨੂੰ ਲੈ ਕੇ ਉਸ ਧਰਤੀ ਤੇ ਗਏ। ਫਿਰ ਗੁਰੂ।